ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਤੇ ਅੱਜ ਦੀ ਵੀਡੀਓ ਦੇ ਵਿੱਚ ਵੀ ਗੱਲ nakodar darbar ਦੀ, ਮੇਲੇ ਦੀ। ਇੱਕ ਦੋ may ਦਾ ਮੇਲਾ nakodar darbar ਦੇ ਵਿੱਚ ਆਪਾਂ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੈ, ਕਿਉਂਕਿ ਤੁਸੀਂ ਵੀਡੀਓ ਬਹੁਤ ਸ਼ੇਅਰ ਅੱਗੇ ਕਰਤੀਆਂ ਹੋਣਗੀਆਂ। ਮੈਨੂੰ ਕਈ ਸੱਜਣਾ ਮਿੱਤਰਾਂ ਨੇ ਇਹ ਪੁੱਛਿਆ ਸੀ ਕਿ ਭਾਜੀ ਸਟੇਜ ਦੀ ਟਾਈਮਿੰਗ ਕੀ ਆ। ਸੋ ਮੈਂ ਇਹ ਦੱਸ ਦਵਾਂ ਕਿ nakodar mela ਜਿਹੜਾ ਇੱਕ ਦੋ may ਦੀ ਤਰੀਕ ਆ ਨਾ, ਇੱਕ may ਨੂੰ ਦੁਪਹਿਰੇ ਇੱਕ ਵਜੇ ਝੰਡਾ ਰਸਮ ਹੋਏਗੀ ਦਰਬਾਰ ਦੇ ਵਿੱਚ, ਤੇ ਇੱਕ may ਰਾਤ ਅੱਠ ਵਜੇ ਕਵਾਲੀਆਂ ਦੀ ਸ਼ੁਰੂਆਤ ਕੀਤੀ ਜਾਊਗੀ। ਦਰਬਾਰ ਦੇ ਪਗੜੀ ਕਵਾਲ ਜਿਹੜੇ ਨੇ ਕਰਾਮਤ ਅਲੀ ਪਾਰਟੀ ਵੱਲੋਂ, ਜਿਹੜੇ ਕਿ ਸਾਈਂ ਲਾਡੀ ਸ਼ਾਹ ਸਰਕਾਰ ਵੱਲੋਂ ਪਗੜੀ ਕਵਾਲ ਨੇ, ਤੇ ਉਹਨਾਂ ਦੇ ਟਾਈਮ ਦੇ ਹੀ ਇੱਥੇ ਮਹਿਫਲ ਸ਼ੁਰੂ ਕਰਦੇ ਆ ਰਹੇ ਨੇ। ਤੇ ਉਹਨਾਂ ਦੀ ਕਿਰਪਾ ਨਾਲ ਇਹ ਜਦ ਤੱਕ ਦਰਬਾਰ ਆ, ਮੈਨੂੰ ਲੱਗਦਾ ਇਹਨਾਂ ਦਾ ਖਾਨਦਾਨ ਜਿੰਨਾ ਆ, ਸਾਈਂ ਜੀ ਦੀ ਕਿਰਪਾ ਨਾਲ ਉਹ ਇੱਥੇ ਪਗੜੀ ਕਵਾਲ ਹੀ ਰਹੂਗਾ। ਤੇ ਦੋ may ਨੂੰ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਬਾਕੀ ਕਲਾਕਾਰਾਂ ਦੇ ਹਾਜ਼ਰੀ ਲਗਾਉਣ ਤੋਂ ਬਾਅਦ ਆਪਣੇ ਸਾਰਿਆਂ ਦੇ ਪਿਆਰੇ gurdas maan ਸਾਹਿਬ ਆਪਣੀ ਹਾਜ਼ਰੀ ਲਗਾਉਣਗੇ, ਸੰਗਤ ਦੇ ਅਹ ਰੂਬਰੂ ਹੋਣਗੇ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਜਿਨ੍ਹਾਂ ਨੇ ਜਾਣਾ ਆ ਉਹ ਜਾਓ, ਸੱਚੀ ਨੀਤ ਲੈ ਕੇ ਆਪਣੀਆਂ ਝੋਲੀਆਂ ਭਰਾ ਕੇ ਆਓ। ਸਾਈਂ ਜੀ ਤੁਹਾਡੀਆਂ ਸਾਰੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ। jai sai ji ਦੀ।